ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! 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 ਮੋਰਚਾ ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਐਸਡੀਐਮ ਦਫ਼ਤਰ ਦੇ ਸਾਹਮਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪੁਤਲਾ ਫੂਕ ਕੇ ਕਿਸਾਨਾਂ ਵੱਲੋਂ ਭਾਰੀ ਗਿਣਤੀ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਬੋਲਦਿਆਂ ਕਿਸਾਨ ਆਗੂਆਂ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਅਮਰੀਕਾ ਨਾਲ ਜੋ ਫ੍ਰੀ ਟੈਕਸ ਸਮਝੌਤਾ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਖੇਤੀ ਪੈਦਾਵਾਰ, ਡੇਅਰੀ ਫਾਰਮਿੰਗ ਅਤੇ ਮੁਰਗੀ ਪਾਲਣ ਦੇ ਧੰਦਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਦਾ ਨੋਟੀਫਿਕੇਸ਼ਨ ਜਿੰਨਾ ਚਿਰ ਰੱਦ ਨਹੀਂ ਕਰਦੀ, ਕਿਸਾਨ ਸੰਘਰਸ਼ ਜਾਰੀ ਰੱਖਣਗੇ।
ਸੰਯੁਕਤ ਮੋਰਚੇ ਦੀ ਕਾਲ ਤੇ ਟਰੰਪ ਤੇ ਮੋਦੀ ਨੇ ਜੋਟੀ ਪਾਈ ਹੈ। ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ, ਇਹਨੂੰ ਖਤਮ ਕਰਨ ਵਾਸਤੇ, ਡੇਅਰੀ ਫਾਰਮ ਖਤਮ ਵਾਸਤੇ, ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਧੰਦਾ ਕਰਨ ਵਾਸਤੇ ਟਰੰਪ ਨੂੰ ਮੋਦੀ ਬੁਲਾ ਰਿਹਾ ਹੈ। ਤੇ ਇਹਦਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕੇ ਹੈ। ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਹੁਣ ਲੈਂਡ ਪੂਲਿੰਗ ਜ਼ਮੀਨ ਕੰਨੀ ਖੋਹਣ ਦੀ ਇੱਧਰ ਕਰਤਾ ਤੀ ਲਾਗੂ। ਇਹ ਵੀ ਚਲੋ ਜੇ ਇਹਨੇ ਇੱਕ ਬੋਲੇ ਹੀ ਹੈ, ਜੇ ਵਾਪਸ ਤਾਂ ਕੁਝ ਨਹੀਂ ਲਿਆ ਹੈ। ਤੇ ਇਹੀ ਇੱਧਰ ਇਹ ਮੁੱਦਾ ਵੀ ਜੇ ਜਿਹੜਾ ਕਣਕ ਨੌ ਰੁਪਏ ਮਿਲੂਗੀ ਜਿਹਨੂੰ, ਉਹ ਇੱਥੇ ਵਾਲੀ ਕਣਕ ਪੱਚੀ ਰੁਪਏ ਕਿਉਂ ਖਰੀਦੂਗਾ? ਜਿਹਨੂੰ ਦੁੱਧ ਵੀਹ ਰੁਪਏ ਮਿਲੂਗਾ ਅਮਰੀਕਾ ਦਾ, ਉਹ ਇੱਥੇ ਵਾਲਾ ਦੁੱਧ ਚਾਲੀ ਰੁਪਏ ਕਿਉਂ ਖਰੀਦੂਗਾ? ਡੇਅਰੀ ਫਾਰਮ ਨੂੰ ਸਭ ਨੂੰ ਫੇਲ ਕਰਨਾ ਚਾਹੁੰਦੀ ਹੈ ਇਹ, ਇੱਥੇ ਦੇ ਕਿਸਾਨ ਨੂੰ ਵੀ, ਪੋਲਟਰੀ ਫਾਰਮ ਨੂੰ ਵੀ, ਡੇਅਰੀ ਫਾਰਮ ਨੂੰ ਵੀ, ਕਿਸਾਨ ਮਜ਼ਦੂਰ ਨੂੰ ਵੀ ਤੇ ਦ- ਛੋਟੇ ਦੁਕਾਨਦਾਰ ਨੂੰ ਵੀ। ਇੱਥੇ ਅਮਰੀਕਾ ਦਾ ਦਬਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਇਹ ਮੋਦੀ। ਗੱਲ ਜ਼ਮੀਨ ਖੋਹਣ ਦੀ ਹੈ ਵੀ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਹਣੀਆਂ ਨੇ, ਆਪਣੇ ਆਪ ਜ਼ਮੀਨਾਂ ਲੋਕ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਟਰੰਪ ਤੇ ਮੋਦੀ ਦਾ ਜਿਹੜਾ ਫ੍ਰੀ ਟੈਰਿਫ ਜਿਹੜਾ ਟਰੰਪ ਕਹਿ ਰਿਹਾ ਕਿ ਅ, ਭਾਰਤ ਸਰਕਾਰ ਨਾਲ ਸਮਝੌਤਾ ਕਰ ਰਿਹਾ, ਉਹਦੇ ਵਿੱਚੋਂ ਕਿਸਾਨੀ ਜਿਹੜੀ ਹੈ, ਕਿਸਾਨੀ ਦਾ ਕਿ- ਉਹ, ਅ, ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ, ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਿਫ ਫ੍ਰੀ ਕੀਤਾ ਤਾਂ ਜਿਹੜੀ ਅ, ਪੰਜਾਬ ਦੀ ਯਾਨੀ ਖੇਤੀਬਾੜੀ ਹੈ, ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਜੇ ਉਹ ਟੈਰਿਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ, ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਅਰੀ ਫਾਰਮ ਤੇ ਪੋਲਟਰੀ ਫਾਰਮ, ਇਹਨਾਂ ਤੇ ਬਹੁਤ ਬੁਰੀ ਤਰ੍ਹਾਂ ਨਾਲ ਯਾਨੀ ਪ੍ਰਭਾਵ ਪਊ, ਕਿਉਂਕਿ ਜਿਹੜੀ ਪੰਜਾਬ ਦੀ ਜਾਂ ਭਾਰਤ ਦੀ ਖੇਤੀ ਹੈ, ਉਹ ਪ੍ਰਤੀ ਏਕੜ ਤਿੰਨ ਏਕੜ ਵਾਲੇ ਨੇ, ਜਾਣੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ ਤਿੰਨ ਚਾਰ ਏਕੜ ਤੱਕ ਦਾ, ਪਰ ਜਿਹੜਾ ਅਮਰੀਕਾ ਦਾ ਕਿਸਾਨ ਹੈ ਉਹ ਹੈਗਾ ਹਜ਼ਾਰਾਂ ਏਕੜ ਵਾਲਾ ਇੱਕ ਕਿਸਾਨ। ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਹਰਿਆਣੇ ਦੇ ਕਿਸਾਨ ਦੀ ਜਿਹੜੀ ਹੈ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ, ਕਿਉਂਕਿ ਉਹ ਜ਼ਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜ਼ਿਆਦਾ ਸਬਸਿਡੀ ਦਿੰਦੀਆਂ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ ਟਰੰਪ ਜਿਹੜਾ ਭਾਰਤ ਸਰਕਾਰ ਦੀ ਬਾਂਹ ਮਰੋੜ ਰਿਹਾ, ਖੇਤੀਬਾੜੀ, ਪੋਲਟਰੀ ਤੇ ਡੇਅਰੀ ਦਾ ਕਿੱਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਜਾਵੇ।
ਪੰਜਾਹ ਪਰਸੈਂਟ ਗਏ ਤੇ ਟੈਰਿਫ ਲਗਾਉਣ ਨੂੰ।
ਦੇਖੋ, ਜਿਹੜਾ ਪੰਜਾਹ ਪਰਸੈਂਟ ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ, ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਿਫ ਫ੍ਰੀ ਕਰੋ, ਤੇ ਨਹੀਂ ਤਾਂ ਉਹ ਤਾਂ ਬਾਂਹ ਮਰੋੜੀ ਹੈ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ ਪੱਚੀ ਪਰਸੈਂਟ ਟੈਕਸ ਲਾਇਆ, ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਮੰਨਦੇ ਤਾਂ ਪੰਜਾਹ ਪਰਸੈਂਟ ਟੈਕਸ ਲਾਊਂਗਾ, ਕਿਉਂਕਿ ਮਜਬੂਰਨ ਬਾਂਹ ਮਰੋੜ ਕੇ ਧੱਕੇ ਦੇ ਨਾਲ ਜਿਹੜਾ ਕਿ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਇਸੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਨੇ ਜਿਹੜੇ ਉਹਨਾਂ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਸੀ।
ਖੇਤੀਬਾੜੀ ਨੂੰ ਕੀ ਨੁਕਸਾਨ ਹੈ?
ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਤਿੰਨ ਏਕੜ ਵਾਲਾ ਤਿੰਨ ਏਕੜ ਵਾਲਾ ਕਿਸਾਨ, ਹਜ਼ਾਰ ਏਕੜ ਵਾਲਾ ਇੱਕ ਕਿਸਾਨ ਜਿਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨੇ ਉੱਥੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ, ਔਰ ਇਹ ਕਿਸਾਨ ਨੂੰ ਤਾਂ ਮੁੱਲ ਹੀ ਨਹੀਂ ਮਿਲਦਾ। ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾਉਂਦਾ ਪਾ ਰਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਕਰੋ। ਇੱਥੇ ਤਾਂ ਜੇ ਦੋ ਹਜ਼ਾਰ ਮੱਕੀ ਦਾ ਮੁੱਲ ਹੈ ਤਾਂ ਉਹ ਚੌਦਾਂ ਸੌ ਨੂੰ ਵਿਕਦੀ ਹੈ। ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ? ਉਹਦੇ ਬਰਾਬਰ ਨਹੀਂ ਨਾ ਕਰ ਸਕਦਾ। ਉਹ ਇੱਕ ਹਜ਼ਾਰ ਏਕੜ ਵਾਲਾ, ਉਹਦੇ ਕੋਲ ਸਾਰੀਆਂ ਸਹੂਲਤਾਂ ਨੇ, ਉਹਦੇ ਕੋਲ ਜ਼ਮੀਨ ਇੰਨੀ ਆ, ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ, ਔਰ ਪੰਜਾਬ ਦਾ ਕਿਸਾਨ ਹੈ ਜਿਹੜਾ ਮਾਰਿਆ ਜਾ ਰਿਹਾ। ਔਰ ਤਿੰਨ ਚਾਰ ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਤੇ ਹੈ ਨਾ ਕਿ ਸਾਨੂੰ ਪੂਰੀ ਐਮਐਸਪੀ ਦਿਓ। ਜੇ ਸਾਨੂੰ ਪੂਰੀ ਐਮਐਸਪੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ। ਹੁਣ ਤਿੰਨ ਏਕੜ ਵਾਲਾ ਕਿਵੇਂ ਸਰਵਾਈਵ ਕਰੂਗਾ ਇੱਕ ਹਜ਼ਾਰ ਵਾਲੇ ਨਾਲ? ਇਸੇ ਲਈ ਹੈ ਜਿਹੜਾ ਅੱਜ ਦਾ ਪੁਤਲੇ ਟਰੰਪ ਤੇ ਮੋਦੀ ਦੇ ਫੂਕੇ।
ਪੁਰਾਣੇ ਸਮਿਆਂ 'ਚ ਪੱਚੀ ਪਰਸੈਂਟ ਟੈਕਸ ਪਹਿਲਾਂ ਹੀ ਚੱਲਦਾ ਸਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ, ਹੁਣ ਉਸਨੇ ਪੰਜਾਹ ਪਰਸੈਂਟ ਦਾ ਐਲਾਨ ਕਰਤਾ। ਹੁਣ ਇਹ ਨਹੀਂ ਪਤਾ ਵੀ ਇਹ ਜਿਹੜਾ ਪੱਚੀ ਹੈ ਉਹਦੇ ਵਿੱਚ ਪਊਗਾ ਜਾਂ ਟੋਟਲੀ ਪੰਜਾਹ ਪਰਸੈਂਟ ਹੋਊਗਾ, ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ, ਜਾਣੀ ਪੰਜਾਹ ਪਰਸੈਂਟ ਤਾਂ ਹੋ ਹੀ ਗਿਆ ਫਿਰ ਤੇ ਉਹਨੇ ਐਲਾਨ ਕਰਤਾ। ਅਗਲੇ ਜਿਹੜੀ ਸਾਡੀ ਗੱਲ ਹੈ, ਜਿਹੜਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ ਟਰੰਪ ਅੱਗੇ। ਉਨੱਤੀ ਵਾਰ ਟਰੰਪ ਨੇ ਕਹਿਤਾ ਮੈਂ ਸੀਜ਼ ਫਾਇਰ ਕਰਾਇਆ ਇੰਡੀਆ ਤੇ ਪਾਕਿਸਤਾਨ ਦਾ, ਬੋਲਿਆ ਹੀ ਨਹੀਂ ਹੈ, ਪਾਰਲੀਮੈਂਟ 'ਚ ਵੀ ਨਹੀਂ ਦੱਸਿਆ ਵੀ ਉਹਨੇ ਕਰਾਇਆ ਕਿ ਨਹੀਂ ਕਰਾਇਆ। ਬਾਹਰ ਪੱਤਰਕਾਰਾਂ ਕੋਲੇ ਇੱਕ ਵਾਰੀ ਕਹਿੰਦਾ ਨਹੀਂ ਕਿ ਨਹੀਂ, ਕਿਸੇ ਦੇਸ਼ ਦਾ ਇਹਦੇ 'ਚ ਕੋਈ ਰੋਲ ਨਹੀਂ ਹੈ, ਇਹਦਾ ਇਹਦਾ ਅਸੀਂ ਆਪ ਕਰਿਆ, ਅਸੀਂ ਆਪ ਕਰਿਆ। ਨਾਂ ਨਹੀਂ ਲਿਆ ਟਰੰਪ ਦਾ। ਨਾਂ ਲੈ ਕੇ ਇਹ ਨਹੀਂ ਕਹਿੰਦਾ ਟਰੰਪ ਝੂਠ ਬੋਲਦਾ, ਉਹਨੇ ਨਹੀਂ ਕੁਝ ਵੀ ਕਰਾਇਆ, ਐ ਨਹੀਂ ਕਹਿੰਦਾ ਹੈ। ਇਸ ਲਈ ਇੰਨਾ ਥੱਲੇ ਲੱਗ ਗਿਆ ਉਹਦੇ, ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ, ਲਿਫ ਗਿਆ, ਜ਼ਿਆਦਾ ਲਿਫ ਗਿਆ। ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ। ਟਰੰਪ ਜੋ ਕਰੂਗਾ, ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ, ਉਹ ਮਨਮਰਜ਼ੀਆਂ ਕਰਨਗੇ। ਸਾਡੇ ਦੇਸ਼ ਦੇ ਵਿੱਚ ਇਹ ਇਹਦੇ ਚਾਰ ਪੰਜ ਮਸਲੇ ਹੈ ਜਿਹੜੇ ਇਸ ਵੇਲੇ ਲੋਕ ਵਿਰੋਧੀ ਫੈਸਲੇ ਆ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਚਿੱਪ ਵਾਲੇ ਮੀਟਰਾਂ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਲੈਂਡ ਪੂਲਿੰਗ ਦਾ ਮੁੱਦਾ ਵੀ ਹੈ, ਜਿਨ੍ਹਾਂ ਦੇ ਵਿੱਚ ਕੋਆਪਰੇਟਿਵ ਦੇ ਵਿੱਚ ਕਰਪਸ਼ਨ ਦਾ ਮੁੱਦਾ ਵੀ ਹੈ, ਕੋਆਪਰੇਟਿਵ ਬੈਂਕਾਂ 'ਚ ਲੁੱਟ ਜਾਰੀ ਹੈ। ਇਹ ਇਹ ਇਸ ਤਰ੍ਹਾਂ ਜਿਹੜੇ ਇਹ ਸਾਰੇ ਅਸੀਂ ਮਸਲੇ ਲੈ ਕੇ, ਫ੍ਰੀ ਵਪਾਰ ਦਾ ਮੁੱਦਾ ਵੀ ਹੈ ਅਮਰੀਕਾ ਨਾਲ, ਇਹ ਸਾਰੇ ਮਸਲਿਆਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਿਹਾ ਹੈ। ਅੱਜ ਇਸੇ ਰੋਸ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ, ਸਾਰੇ ਜ਼ਿਲ੍ਹਿਆਂ ਜਾਂ ਤਹਿਸੀਲਾਂ ਦੇ ਵਿੱਚ ਮੋਦੀ ਤੇ ਟਰੰਪ ਦੇ ਪੁਤਲੇ ਫੂਕੇ ਨੇ। ਇਸ ਤੋਂ ਅੱਗੇ ਚੌਵੀ ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਅਸੀਂ ਸਮਰਾਲੇ ਕਰਨ ਜਾ ਰਹੇ ਹਾਂ। ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਉੱਥੇ ਚੌਵੀ ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਅਗਲੀ ਲੜਾਈ ਦਾ ਐਲਾਨ ਹੋਵੇ।
ਇਹ ਐਸਕੇਐਮ ਦਾ ਸੱਦੇ ਤੇ ਹੋ ਰਿਹਾ ਚੌਵੀ?
ਐਸਕੇਐਮ।
ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਹੈ?
ਐਸਕੇਐਮ ਦੇ ਹਾਂਜੀ,
ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਹੈ?
ਉੱਥੇ ਲੱਖਾਂ ਦੀ ਗਿਣਤੀ 'ਚ ਕਿਸਾਨ ਪਹੁੰਚੂਗਾ ਸਮਰਾਲੇ ਦੇ ਵਿੱਚ, ਲੱਖਾਂ ਦੀ ਗਿਣਤੀ।
ਜਿਹੜਾ ਅੱਜ ਦਾ ਅਸੀਂ ਨੇ ਜੀ ਇਹ ਟਰੰਪ ਦਾ ਮੋਦੀ ਦਾ ਪੁਤਲਾ ਫੂਕਿਆ, ਇਹ ਪਹਿਲਾਂ ਪੱਚੀ ਤੋਂ ਪੰਜਾਹ ਪਰਸੈਂਟ ਕਹਿੰਦਾ ਸੀ, ਹੁਣ ਇਹ ਬਿਲਕੁਲ ਇਹ ਫ੍ਰੀ ਤੇ ਆ ਗਿਆ ਜੀ। ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰਲਾ ਦੁੱਧ ਆ, ਉਹ ਬਹੁਤ ਨੁਕਸਾਨਦੇਹ ਆ, ਉਰੇ ਲੋਕਾਂ ਦੇ ਨੁਕਸਾਨਦੇਹ। ਉਹ ਜਿਹੜੇ ਕਿਸਾਨ ਨੇ, ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ। ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ, ਬਹੁਤ ਮਾੜੀਆਂ ਨੇ ਜੀ। ਕੱਲੀ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ, ਪੰਜਾਬ ਸਰਕਾਰ ਦੀਆਂ ਵੀ। ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੁਸਾਇਟੀ, ਕੋਆਪਰੇਟਿਵ ਸੁਸਾਇਟੀਆਂ ਦਾ ਸਿਰਫ ਕਿਸਾਨਾਂ ਦਾ ਦੋ ਦੋ ਲੱਖ ਦਾ ਕਰਜ਼ਾ ਸੀ, ਜਿਹੜਾ ਅੱਜ ਦਸ ਦਸ ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ। ਜਿਹੜਾ ਕੈਪਟਨ ਨੇ ਕਿਹਾ ਸੀ ਮੈਂ ਕਰਜ਼ਾ ਮਾਫ ਕਰੂੰ, ਆਪਣੇ ਨਾਭੇ ਚ ਇਹੋ ਜਿਹਾ ਸੌ ਕੇਸ ਆ, ਜਿਹੜੇ ਜ਼ਿਮੀਂਦਾਰਾਂ ਨੇ ਦੋ ਦੋ ਲੱਖ ਲਿਆ ਸੀ, ਅੱਜ ਉਹਨਾਂ ਦੀਆਂ ਜ਼ਮੀਨਾਂ ਤੇ ਦਸ ਦਸ ਲੱਖ ਦੇ ਨੋਟ ਚਾੜਤੇ। ਜਿਹੜੀ ਪੰਜਾਬ ਸਰਕਾਰ ਆ, ਮੋਦੀ ਦੇ ਤਰਜ਼ ਤੇ ਚੱਲਦੀ ਆ। ਪਰ ਜਿਹੜਾ ਮੂਹਰਲਾ ਸੀਜ਼ਨ ਆਉਣ ਵਾਲਾ, ਜਿਹੜਾ ਜੀਰੀ ਦਾ, ਇਹ ਵੀ ਬਹੁਤ ਸੀਜ਼ਨ ਮਾੜਾ ਆਊਗਾ। ਚੌਲ ਦਾ ਭੰਡਾਰ ਭਰਿਆ ਪਿਆ। ਜਿਹੜੀ ਇਹਨੇ ਦਸ ਦਿਨ ਅੱਗੇ ਕਹੀ ਆ ਵੀ ਮੈਂ ਅੱਗੇ ਤਰੀਕ ਦਿੰਨਾ, ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ, ਉਹਦੇ ਚ ਲੁੱਟ ਬਹੁਤ ਹੋਣੀ ਆ ਕਿਸਾਨਾਂ ਦੀ। ਵੀ ਜਿਹੜਾ ਪੰਜਾਬ ਸਰਕਾਰ ਆ, ਇਹ ਵੀ ਮੋਦੀ ਨਾਲ ਰਲੀ ਹੋਈ ਆ। ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾੜਾ ਤੇ ਕਿਸਾਨਾਂ ਵਾਸਤੇ ਬਹੁਤ ਕਿਸਾਨਾਂ ਨੂੰ ਖਤਮ ਕਰ।